ਉਹਨਾਂ ਲੋਕਾਂ ਨੂੰ cancer ਜ਼ਰੂਰ ਹੋ ਜਾਂਦੀ ਆ ਜਿਨ੍ਹਾਂ ਦੀ ਰਸੋਈ ਦੇ ਵਿੱਚ ਆਹ ਚੀਜ਼ ਪਈ ਹੋਵੇ। ਤੁਸੀਂ ਵੇਖਿਆ ਹੋਣਾ ਕਿ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ, ਛੋਟੀ ਉਮਰ ਦੀ ਹੋਣ, ਚਾਹੇ ਵੱਡੀ ਉਮਰ ਦੀ ਹੋਣ, ਚਾਹੇ ਉਹ ਜ਼ਿਆਦਾ ਉਦੋਂ ਵੀ ਉਮਰ ਦੀ ਹੋਣ, ਉਹਨਾਂ ਲੋਕਾਂ 'ਚ ਪਿਛਲੇ ਵੀਹਾਂ ਸਾਲਾਂ ਤੋਂ cancer ਦਾ ਰੋਗ ਬੜੀ ਤੇਜ਼ੀ ਨਾਲ ਵੱਧ ਰਿਹਾ। ਇਹ cancer ਜਿਹੜੀ ਹੈ ਫਿਰ ਸਾਨੂੰ ਸਹਿਜੇ ਸਹਿਜੇ ਮੌਤ ਵੱਲ ਖੜਦੀ ਆ। ਜੋ ਅਸੀਂ ਜ਼ਿੰਦਗੀ 'ਚ ਪੈਸਾ ਧੇਲਾ ਕਮਾਇਆ ਹੁੰਦਾ, ਉਹ ਸਾਰਾ ਸਾਡਾ ਜਿਹੜਾ ਵਾ ਹਸਪਤਾਲਾਂ 'ਚ ਦਵਾਈਆਂ 'ਤੇ ਗੁਜ਼ਰ ਜਾਂਦਾ ਆ, ਲੱਗ ਜਾਂਦਾ ਆ, ਅਤੇ ਸਾਡੀ ਜ਼ਿੰਦਗੀ ਦਾ ਮਨੋਰਥ ਜਿਹੜਾ ਖਤਮ ਹੋ ਜਾਂਦਾ। ਹਰ ਵੇਲੇ ਡਰ, ਹਰ ਵੇਲੇ ਮੌਤ ਦਾ ਖੌਫ ਵੀ ਪਤਾ ਨਹੀਂ ਕਦੋਂ ਮਰ ਜਾਣਾ, ਕਿਵੇਂ ਇੱਦਾਂ ਮੌਤ ਹੋ ਜਾਣੀ। ਜੇ ਅਸੀਂ ਚਾਹੁੰਦੇ ਹਾਂ ਕਿ cancer ਤੋਂ ਅਸੀਂ ਬਚ ਜਾਈਏ, ਸਾਨੂੰ cancer ਨਾ ਲੱਗੇ, ਤੇ ਆਪਣੀ ਰਸੋਈ ਦੇ ਵਿੱਚੋਂ ਇਹ ਚੀਜ਼ ਨੂੰ ਬਾਹਰ ਕੱਢ ਦਿਓ। ਕਿਹੜੀ ਚੀਜ਼ ਆ ਜਿਹੜੀ ਇੱਕ ਨਾਲ cancer ਲੱਗਦੀ? ਤੁਸੀਂ ਸਭ ਜਾਣਦੇ ਹੋ ਕਿ ਸਾਡੇ ਬਹੁਤ ਸਾਰੇ ਲੋਕਾਂ ਦੇ ਘਰਾਂ 'ਚ, ਭਾਵੇਂ ਕਿਸੇ ਵੀ ਦੇਸ਼ 'ਚ ਰਹਿ ਰਹੇ ਹੋਣ, ਉਹਨਾਂ ਨੇ ਆਪਣੇ ਘਰਾਂ ਵਿੱਚ ਕੀ ਕੀਤਾ ਕਿ ਜਿਹੜਾ ਲੂਣ ਆ, ਲੂਣ ਜਦੋਂ ਵੀ ਪਾਉਂਦੇ ਨੇ ਉਹ ਹਮੇਸ਼ਾ ਪਲਾਸਟਿਕ ਦੇ ਡੱਬੇ 'ਚ ਪਾਉਂਦੇ ਨੇ। ਅੱਜ ਕੱਲ੍ਹ ਬਹੁਤ ਸਾਰੇ ਲੋਕ ਜਦੋਂ ਵੀ ਅਚਾਰ ਪਾਉਣਗੇ, ਪਲਾਸਟਿਕ ਦੇ ਡੱਬਿਆਂ 'ਚ ਪਾਉਣਗੇ। ਯਾਨੀ ਕਿ ਦੋ ਚੀਜ਼ਾਂ ਦੀ ਬਹੁਤ ਵੱਡੇ ਪੱਧਰ 'ਤੇ ਰਸੋਈ 'ਚ ਪਈਆਂ ਹੋਣਗੀਆਂ ਬਹੁਤ ਸਾਰੇ ਘਰਾਂ ਦੇ ਵਿੱਚ। ਹੁਣ ਕਈ ਸੱਜਣ ਕਹਿਣਗੇ ਕਿ ਜੇ ਪਲਾਸਟਿਕ ਦੇ ਡੱਬਿਆਂ 'ਚ ਲੂਣ ਪਾਉਣ ਨਾਲ cancer ਕਿੱਦਾਂ ਹੋ ਸਕਦੀ, ਕਿਵੇਂ ਬੰਦੇ ਦੀ ਮੌਤ ਹੋ ਸਕਦੀ? ਸਵਾਲ ਉਹਨਾਂ ਦਾ ਜਾਇਜ਼ ਹੋਵੇਗਾ। ਪਰ ਜੇ ਉਹ ਆਪਣੇ ਪਰਿਵਾਰ ਦੇ ਕਿਸੇ ਵੱਡੀ ਉਮਰ ਦੀ ਮਾਂ ਭੈਣ ਨੂੰ ਪੁੱਛ ਲੈਣ, ਉਹ ਦੱਸੇਗੀ ਕਿ ਪੁੱਤਰ ਜਾਂ ਵੀਰੇ, ਜਾਂ ਪਹਿਲਾਂ ਅੱਜ ਤੋਂ ਕੀ ਹੁੰਦਾ ਸੀ, ਸਾਡੇ ਘਰਾਂ 'ਚ ਚੀਨੀ ਦੇ ਬਰਤਨ ਹੁੰਦੇ ਸੀ ਜਿਹਦੇ 'ਚ ਲੂਣ ਪਾਇਆ ਜਾਂਦਾ ਸੀ, ਚੀਨੀ ਦੇ ਮਰਤਬਾਨ ਹੁੰਦੇ ਸਨ, ਹੋ ਸਕਦਾ ਕੋਈ ਹੋਰ ਨਾਂ ਲੈਂਦੇ ਹੋਣ, ਸਾਡੀ ਭਾਸ਼ਾ ਵਿੱਚ ਮਰਦਬਾਨ ਵੀ ਕਹਿੰਦੇ, ਮਰਤਬਾਨ ਵੀ ਕਹਿ ਦਿੰਦੇ ਨੇ। ਉਹਦੇ ਵਿੱਚ ਅਚਾਰ ਪਾਇਆ ਜਾਂਦਾ ਸੀ ਚੀਨੀ ਮਿੱਟੀ ਦੇ ਬਰਤਨਾਂ ਦੇ ਵਿੱਚ। ਉਹ ਕੀ ਹੁੰਦਾ ਕਿ ਜਿਹੜਾ ਲੂਣ ਆ ਉਹ ਪਲਾਸਟਿਕ ਨਾਲ ਰਿਐਕਸ਼ਨ ਕਰਦਾ, ਪਲਾਸਟਿਕ ਨਾਲ ਕਿਰਿਆ ਕਰਦਾ। ਜਦੋਂ ਪਲਾਸਟਿਕ ਨਾਲ ਕਿਰਿਆ ਕਰਦਾ ਤੇ ਪਲਾਸਟਿਕ ਦੇ ਬਹੁਤ ਸਾਰੇ ਤੱਤ, ਛੋਟੇ ਛੋਟੇ ਤੱਤ ਜਿਹੜੇ ਨੇ ਮਾਈਕਰੋ ਜਾਂ ਆਪਾਂ ਕਹਿ ਲਈਏ ਬਿਲਕੁਲ ਛੋਟੇ ਤੱਤ, ਉਹ ਅਚਾਰ 'ਚ ਮਿਕਸ ਹੋ ਜਾਂਦੇ ਨੇ। ਅਤੇ ਜਦੋਂ ਅਚਾਰ 'ਚ ਮਿਕਸ ਹੁੰਦੇ ਨੇ ਤਾਂ ਉਹੀ ਅਚਾਰ ਆਪਾਂ ਖਾਂਦੇ ਹਾਂ। ਉਹੀ ਜਿੱਦਾਂ ਲੂਣ ਵਾਲਾ ਲੂਣ ਪਿਆ ਡੱਬੇ ਵਿੱਚ, ਅਤੇ ਲੂਣ ਜਦੋਂ ਪਲਾਸਟਿਕ ਨਾਲ ਰਿਐਕਸ਼ਨ ਕਰਦਾ ਆ ਤਾਂ ਪਲਾਸਟਿਕ ਦੇ ਕਣ ਜਿਹੜੇ ਨੇ ਉਹ ਲੂਣ 'ਚ ਮਿਕਸ ਹੋ ਜਾਂਦੇ ਨੇ। ਫਿਰ ਅਸੀਂ ਉਹੀ ਲੂਣ ਜਿਹੜਾ ਸਬਜ਼ੀ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਰਾਹੀਂ ਖਾਂਦੇ ਤਾਂ ਉਹ ਸਾਡੇ ਸਰੀਰ 'ਚ ਜਾ ਰਿਹਾ। ਜਦੋਂ ਸਾਡੇ ਸਰੀਰ 'ਚ ਜਾਂਦੀ ਹੈ ਪਲਾਸਟਿਕ ਦੇ ਕਣ, ਤਾਂ ਫਿਰ ਉਹ cancer ਨੂੰ ਬੜਾਵਾ ਦਿੰਦੇ ਨੇ, ਉਹਦੇ ਨਾਲ cancer ਦਾ ਜਨਮ ਹੁੰਦਾ। ਅੱਜ ਕਿੰਨੀ ਤਰ੍ਹਾਂ ਦੀ cancer ਸਾਡੇ ਲੋਕਾਂ ਨੂੰ ਲੱਗ ਰਹੀ, ਪਰ ਅਸੀਂ ਕੀ ਹੋਇਆ ਕਿ ਅਸੀਂ ਉੱਧਰੋਂ ਧਿਆਨ ਹੀ ਦੇਣਾ ਛੱਡ ਦਿੱਤਾ। ਅਸੀਂ ਸਮਝਦੇ ਹਾਂ ਕਿ ਪਲਾਸਟਿਕ ਦੇ ਡੱਬੇ ਆ, ਪਲਾਸਟਿਕ ਦੇ ਇਹਨਾਂ ਚੀਜ਼ਾਂ 'ਚ ਅਸੀਂ ਲੂਣ ਪਾ ਲਿਆ, ਸੋਹਣਾ ਲੱਗਦਾ ਜੀ, ਪਲਾਸਟਿਕ ਡਿਜ਼ਾਇਨ ਬਣਿਆ। ਪਰ ਸਾਨੂੰ ਸੋਹਣੇ ਦੇ ਚੱਕਰ ਵਿੱਚ ਅਸੀਂ ਆਪਣੀ ਜ਼ਿੰਦਗੀ ਨੂੰ ਮੌਤ ਵੱਲ ਘੱਲ ਰਹੇ ਹਾਂ, ਆਪਣੇ ਬੱਚਿਆਂ ਨੂੰ ਮੌਤ ਵੱਲ ਘੱਲ ਰਹੇ ਹਾਂ। ਮੈਂ ਸਮਝਦਾ ਕਿ ਭੈਣ ਭਰਾਵਾਂ ਨੂੰ ਚਾਹੀਦਾ ਜਾਂ ਲੂਣ ਕ ਜਿਹੜਾ ਵਾ ਕੱਚ ਦੇ ਬਰਤਨ 'ਚ ਪਾ ਲੈਣ, ਜਾਂ ਫਿਰ ਉਹ ਜਿਹੜੇ ਇਹ ਮਰਤਬਾਨ ਚੀਨੀ ਮਿੱਟੀ ਦੇ ਬਣੇ ਹੁੰਦੇ ਨੇ, ਉਹਨਾਂ 'ਚ ਪਾ ਲੈਣ। ਇਸੇ ਤਰ੍ਹਾਂ ਉਹਨਾਂ 'ਚ ਅਚਾਰ ਵੀ ਪਾ ਲੈਣ ਤੇ ਕੱਚ ਦੇ ਬਰਤਨ 'ਚ ਵੀ ਅਚਾਰ ਪਾ ਲੈਣ। ਇਹ ਗੱਲ ਜੇ ਅਸੀਂ ਆਪਣੀ ਰਸੋਈ ਵਿੱਚੋਂ ਸਮਝ ਲਈ ਜਾਂ ਰੱਖ ਲਈ ਜਾਂ ਪਲਾਸਟਿਕ ਦੇ ਡੱਬੇ ਕੱਢ ਦਿੱਤੇ, ਫਿਰ ਸਾਡੇ ਲੋਕਾਂ ਨੂੰ ਕੈਂਸਰ ਹੋਣ ਦਾ ਖਤਰਾ ਬਹੁਤ ਘੱਟ ਜਾਵੇਗਾ। ਸਾਡੇ ਲੋਕਾਂ ਦੇ ਗੁਰਦੇ ਖਰਾਬ ਹੋਣ ਤੋਂ ਬਚ ਜਾਣਗੇ, ਸਾਡੇ ਲੋਕਾਂ ਦਾ ਹਾਰਟ ਬਚ ਜਾਵੇਗਾ, ਸਾਡੇ ਲੋਕਾਂ ਦੇ ਜਿਹੜੇ ਕਈ ਤਰ੍ਹਾਂ ਦੇ ਸਰੀਰਕ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ। ਜੇ ਅਸੀਂ ਚਾਹੁੰਦੇ ਹਾਂ ਤੇ ਅਸੀਂ ਬਚ ਜਾਈਏ, ਤਾਂ ਫਿਰ ਮੇਰੇ ਭੈਣ ਭਰਾਓ, ਇੱਧਰ ਜ਼ਰੂਰ ਧਿਆਨ ਦਿਓ। ਕਿਰਪਾ ਕਰਕੇ ਆਪਣੀ ਰਸੋਈ ਦੇ ਵਿੱਚੋਂ ਇਹ ਜਿਹੜੀਆਂ ਦੋ ਚੀਜ਼ਾਂ ਨੇ ਬਾਹਰ ਕੱਢ ਦਿਓ। ਜੇ ਨਹੀਂ ਕੱਢਾਂਗੇ ਤਾਂ ਫਿਰ ਸਾਨੂੰ ਆਪ ਨੂੰ ਕੈਂਸਰ ਦਾ ਰੋਗ ਲੱਗੇਗਾ, ਫਿਰ ਅਸੀਂ ਮੌਤ ਵੱਲ ਵੱਧ ਜਾਵਾਂਗੇ। ਮੈਂ ਆਪਣੀ ਫਰਜ਼ ਸਮਝ ਕੇ ਤੁਹਾਡੇ ਨਾਲ ਸਾਂਝ ਪਾਈ ਆ। ਬਾਕੀ ਤੁਸੀਂ ਵੀ ਪੜ੍ਹੇ ਲਿਖੇ ਹੋ, ਸੂਝਵਾਨ ਹੋ, ਤਾਂ ਇਸ ਕਰਕੇ ਇਹਨਾਂ ਗੱਲਾਂ ਤੋਂ ਆਓ ਰਲ ਮਿਲ ਕੇ ਸਮਾਜ ਨੂੰ ਬਚਾਈਏ ਤਾਂ ਕਿ ਸਾਡਾ ਸਮਾਜ ਬਚ ਸਕੇ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel, ਜਿਸ ਦਾ ਨਾਮ ਆਪਾਂ ਰੱਖਿਆ principal Bachittar Singh Tarsikka, ਜਿਸ ਤੇ ਬਹੁਤ ਸਾਰੀਆਂ ਸਰੀਰ ਨਾਲ ਸੰਬੰਧਿਤ ਵੀਡੀਓਜ਼ ਨੇ, ਜਿਨ੍ਹਾਂ ਨੂੰ ਤੁਸੀਂ ਬੜਾ ਪਿਆਰ ਦਿੰਦੇ ਹੋ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।